ਦੇਖੋ, ਇਹ ਮਿੰਨੀ ਪਰਫਿਊਮ ਹੈ, 25 ਰੁਪਏ ਦਾ ਪੈਂਦਾ ਹੈ, 60 ਰੁਪਏ MRP ਹੈ।
ਕਿੰਨੇ ਦਾ ਇੱਕ?
ਤੁਹਾਨੂੰ ਕਿੰਨੇ ਦਾ ਪੈ ਗਿਆ? 23-24 ਰੁਪਏ ਪੈਂਦਾ।
ਇੱਕ ਪੀਸ?
ਹਾਂ। ਇਹ ਦੇਖੋ ਮਿਰਚੀ ਮਹਿੰਦੀ।
ਹਾਂਜੀ ਵੀਰੇ।
ਕਿੰਨੇ ਦੀ ਪੈਣੀ ਹੈ? 90 ਰੁਪਏ ਦਾ ਡੱਬਾ ਆ 36 ਪੀਸ ਦਾ, 3 ਰੁਪਏ ਦਾ ਥੱਲੇ ਪੈ ਗਈ ਤੁਹਾਨੂੰ। ਇਹ ਦੇਖੋ ਇਤਰ ਲੱਗੇ ਨਾ।
ਹਾਂਜੀ।
120 ਰੁਪਏ MRP ਹੈ, 25 ਰੁਪਏ ਦਾ ਇਤਰ ਹੈ।
ਓਕੇ ਵੀਰੇ।
50-50 ਰੁਪਏ ਡੱਬਾ।
ਕਵੇਰੀ ਦਾ ਹੈ?
ਕਵੇਰੀ ਦਾ ਡੱਬਾ 50 ਰੁਪਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫੀਲਡਗੰਜ ਖੜੇ ਆ, ਸਾਗਰ ਕੋਲ ਆਇਆ ਨਵਾਂ ਹੋਰ ਕਾਸਮੈਟਿਕ ਦਾ ਸਮਾਨ। ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਕੰਪਨੀ ਦਾ ਸਮਾਨ ਉਹ ਸਿੰਗਲ ਪੀਸ ਵੀ ਮਿਲ ਜੂ ਜੇ ਕਿਸੇ ਨੇ ਲੈਣਾ ਹੋਇਆ। ਕੰਪਨੀ ਦਾ ਸਮਾਨ ਆ, ਪੂਰੀ ਗਾਰੰਟੀ ਵਿੱਚ ਹੋਊਗਾ।
ਕਵੇਰੀ ਚੱਕੋ ਜਿੰਨੀ ਮਰਜ਼ੀ।
ਕਿੰਨੇ ਦੀ?
ਕਵੇਰੀ ਦਾ ਡੱਬਾ ਤੁਹਾਨੂੰ 50 ਰੁਪਏ ਦਾ ਦਊਂਗਾ।
ਕਵੇਰੀ ਦਾ?
ਕਵੇਰੀ ਦਾ ਡੱਬਾ।
ਓਕੇ ਵੀਰੇ।
50 ਰੁਪਏ ਦਾ ਕਵੇਰੀ ਦਾ ਡੱਬਾ।
ਦਿਖਾਓ ਸੈਂਪਲ ਕੱਢ ਕੇ ਇੱਕ। ਪੈਕਿੰਗ ਬਹੁਤ ਤਗੜੀ ਕੀਤੀ ਆ।
ਆਹ ਦੇਖੋ। 50-50 ਰੁਪਏ ਡੱਬਾ।
ਕਵੇਰੀ ਦਾ ਹੈ?
ਕਵੇਰੀ ਦਾ ਡੱਬਾ 50 ਰੁਪਏ ਦਾ।
ਠੀਕ ਆ ਵੀਰੇ।
ਠੀਕ ਹੈ ਜੀ। ਇਹ ਦੇਖੋ, ਇਹ ਪ੍ਰੋਈਜ਼ ਦਾ ਪੈਡ ਹੈ, ਹਨਾ?
ਪੈਡ?
ਇਹ ਪ੍ਰੋਈਜ਼ ਦਾ ਲੇਡੀਜ਼ ਪੈਡ ਹੈ।
ਪ੍ਰੋਈਜ਼ ਦੇ ਆ?
ਹਾਂ।
ਕਿੰਨੇ ਦਾ ਪਊ ਇਹ?
2300 ਰੁਪਏ ਦਾ ਗੱਤਾ, 2300 ਰੁਪਏ ਦਾ ਗੱਤਾ ਪੂਰਾ।
ਪੀਸ ਕਿੰਨੇ ਦਾ ਹੈ?
96 ਪੀਸ ਦਾ।
ਕਿੰਨੇ ਦਾ ਇੱਕ?
ਤੁਹਾਨੂੰ ਕਿੰਨੇ ਦਾ ਪੈ ਗਿਆ? 23-24 ਰੁਪਏ ਪੈਂਦਾ।
ਇੱਕ ਪੀਸ?
ਹਾਂ।
ਓਕੇ ਵੀਰੇ।
ਤੇ ਇਹਦੇ ਤੇ ਫਰੈਸ਼ ਰੇਟ ਦੀ MRP ਹੋਏਗੀ, 38 ਰੁਪਏ MRP ਹੋਏਗੀ।
ਹਾਂਜੀ।
ਜਿੰਨੀ ਮਰਜ਼ੀ ਸੇਲ ਕਰੋ। ਆਜੋ, ਅੰਦਰ ਆਜੋ।
ਚਲੋ ਚਲੋ ਜੀ, ਆ ਗਏ। ਆਹ ਲੈ ਲਓ ਸਮਾਨ।
ਚਾਚਾ ਮੇਰਾ ਨੂੰ ਮੈਂ ਲੈ ਕੇ ਆਇਆ।
ਹਾਂਜੀ।
ਹਾਂਜੀ, ਇਹ ਦੇਖੋ ਸਾਰੀ ਲਿਪ ਸ਼ੇਡ ਲੱਗੇ ਆ। ਠੀਕ ਹੈ ਜੀ। ਇਹ ਦੇਖੋ ਮਿਰਚੀ ਮਹਿੰਦੀ।
ਹਾਂਜੀ ਵੀਰੇ।
ਕਿੰਨੇ ਦੀ ਪੈਣੀ ਹੈ? 90 ਰੁਪਏ ਦਾ ਡੱਬਾ ਆ 36 ਪੀਸ ਦਾ, 3 ਰੁਪਏ ਦਾ ਥੱਲੇ ਪੈ ਗਈ ਤੁਹਾਨੂੰ।
ਹਾਂ।
ਤੇ ਤੁਸੀਂ ਸੇਲ ਕਿੰਨੇ ਦੀ ਕਰਨੀ? 10 ਰੁਪਏ ਦੀ।
ਓਕੇ ਬਾਈ।
ਇਹ ਸ਼ਿੰਗਾਰ ਹੈ, ਇੱਕ ਡੱਬੀ 100 ਰੁਪਏ ਦੀ, 50 ਰੁਪਏ ਦੀ ਸੇਲ ਕਰੋ, 23 ਰੁਪਏ ਦੀ ਪੈਂਦੀ ਹੈ। ਸ਼ਿੰਗਾਰ ਦਾ ਸਮਾਨ ਹੈ ਸਾਰਾ A to Z।
Okay ਵੀਰੇ।
ਆਓ ਤੁਹਾਨੂੰ ਸੌਦੇ ਦਿਖਾ। ਇਹ ਦੇਖੋ ਇਤਰ ਲੱਗੇ ਨਾ।
ਹਾਂਜੀ।
120 ਰੁਪਏ MRP ਹੈ, 25 ਰੁਪਏ ਦਾ ਇਤਰ ਹੈ।
ਓਕੇ ਵੀਰੇ।
ਸਿਰਫ 25 ਰੁਪਏ ਦਾ ਪੈਂਦਾ।
ਬੱਲੇ। ਉਹ ਪਹਿਲਾਂ ਵੀ ਦਿਖਾਇਆ ਇਤਰ ਨਾ।
ਮਾਲ ਆਂਦਾ ਰਹਿੰਦਾ ਮੇਰੇ ਕੋਲ, ਖੁਸ਼ ਕਰ ਦਾਂਗਾ ਤੁਹਾਨੂੰ। ਇਹ ਦੇਖੋ, ਇਹ ਮਿੰਨੀ ਪਰਫਿਊਮ ਹੈ, 25 ਰੁਪਏ ਦਾ ਪੈਂਦਾ ਹੈ, 60 ਰੁਪਏ MRP ਹੈ। 25 ਲੈ ਕੇ 50 ਵੇਚ ਦਿਓ, ਗੱਲ ਖਤਮ ਹੋਈ। ਠੀਕ ਹੈ ਜੀ।
ਹਾਂਜੀ।
ਇਹ ਵੈਲਵਟ ਲਿਪ ਸ਼ੇਡ ਹੈ, 100 ਰੁਪਏ ਦਾ ਸੇਲ ਕਰੋ, 30 ਰੁਪਏ।
ਓਕੇ ਵੀਰੇ।
ਸਿਰਫ 30 ਰੁਪਏ। ਬਾਕੀ ਤੁਹਾਨੂੰ ਦਿਖਾਣੇ ਆ, ਮਾਲ ਖੋਲਦੇ ਪਏ ਆ, ਤੁਹਾਨੂੰ ਫੇਰ ਦਿਖਾਣੇ ਆ।
ਹੁਣ ਨਵੀਂ ਵੀਡੀਓ ਬਣਾ ਲੈਣਾ ਫੇਰ ਦਿਖਾਉਂਦੇ ਆ। ਬਾਕੀ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਹੀ ਆ।